ਇਹ ਵੱਡੀਆਂ ਪਾਰਟੀਆਂ ਸਾਡੇ ਤੋਂ ਡਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਨੇ ਦੇਸ਼ ਬਦਲ ਕੇ ਰੱਖ ਦੇਣਾ ਵਾ ਠੀਕ ਹੈ ਨਾ ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ VOTER ਤਕਦੀਰ ਬਦਲਦਾ ਜਿੰਨੇ ਜ਼ਾਤ ਖੜੇ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਪਿਆ ਵੋਟਾਂ ਉਹਨਾਂ ਨੂੰ ਪਾਓ ਕਿਉਂਕਿ ਇਹਨਾਂ ਨੇ ਨਮੰਕਨ ਭਰਨ ਆਏ ਕਿੱਦਾਂ ਦੇਖ ਰਹੇ ਮਾਹੌਲ ਸਰ ਮੈਂ ਆਪਣਾ ਪ੍ਰਵਾਦ ਤੇ ਸਦਾ ਸੁਚਕ ਸਿੰਘ ਜੀ ਜਵਾਈ ਜੀ ਔਰ ਨਾਲ ਸਾਡੇ ਸਾਡੇ ਕਾਨਾ ਜੀ ਵੀ ਭਗਵਾਨ ਕ੍ਰਿਸ਼ਨ ਮਹਾਰਾਜ ਕਰੇ ਅੱਜ ਜੋ ਵੀ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ ਤੇ ਅੱਜ ਆਪਾਂ ਫਾਈਲ ਭਰਾਣਾ ਆ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ ਸਾਡਾ ਦੇਵ ਤੇ ਮੇਰੀ ਵਾਈਫ ਤੇ ਸਰਦਾਰ ਸੁੱਚਾ ਸਿੰਘ ਜੀ ਸਾਰੇ ਆਪਾਂ ਇਕੱਠੇ ਆਏ ਆ ਜੀ ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਫਾਈਲ ਓਬਜੈਕਸ਼ਨ ਭਰਾਵਾਂਗੇ ਜੀ ਜੇ ਕੋਈ ਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ ਕਿਉਂਕਿ ਸਾਨੂੰ ਇਹਨੇ ਪੜੇ ਲਿਖੇ ਹਨਗੇ ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਦਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਨੇ ਦੇਸ਼ ਬਦਲ ਕੇ ਰੱਖ ਦੇਣਾ ਜੇ ਨੇ ਕਹਾਵਣਾ ਤੇ ਇਤਿਹਾਸ ਬਦਲ ਕੇ ਰੱਖ ਦੇਣਾ ਦੇਖੋ ਜੀ ਫਾਈਲ ਦਾ ਕਿੰਨੇ ਕੀ ਕਰੈਕਸ਼ਨ ਹੈ ਜਾਂ ਨਹੀਂ ਇਹ ਪਤਾ ਨਹੀਂ ਹੈਗਾ ਤਾਂ ਦੇਸ਼ ਕਿਦਾਂ 2-4 ਘੰਟੇ ਬਦਲ ਲਵਾਂਗੇ ਸੁਣੋ ਇਹ ਦੀ ਗੱਲ ਨਹੀਂ ਹੁੰਦੀ ਕਿ ਕਿਸੇ ਨੂੰ ਨਹੀਂ ਪਤਾ ਪਤਾ ਹੁੰਦਾ ਸਾਡਾ ਬੱਚਾ ਕਿ ਨਵੀਂ ਪਾਸ ਕਰੇਗਾ ਕਿ ਨਵੀਂ ਫੇਲ ਲਿਖੇਗਾ ਕਿ ਕਵਾੜੀਆ ਬਣੇਗਾ ਕਿ ਸ਼ਟਰਾਂ ਵਾਲਾ ਬਣੇਗਾ ਕਿ ਆਟੋ ਰਿਕਸ਼ਾ ਚਲਾਏਗਾ ਕਿ ਕੀ ਕਰੇਗਾ ਠੀਕ ਹੈ ਨਾ ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ VOTER ਤਕਦੀਰ ਬਦਲਦਾ ਠੀਕ ਹੈ ਇੱਕ VOTER ਕੋ ਆਪਾਂ ਫੀਲ ਕਰਦੇ ਆਂ ਵੀ ਸਾਨੂੰ ਵੋਟਾਂ ਪਾਓ ਸਾਰੇ ਲੋਕਾਂ ਦੀ ਜਮਾਤ ਦੇਖ ਲੈ ਇੱਕ ਵਾਰੀ ਜਿੰਨੇ ਆਜ਼ਾਦ ਖੜੇ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਪਿਆ ਵੋਟਾਂ ਉਹਨਾਂ ਨੂੰ ਪਾਓ ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ ਕਿਸੇ ਨੇ 15 ਕਰੋੜ ਕਿਸੇ ਨੇ 15 ਲੱਖ ਕਿਸੇ ਨੇ ਹਜ਼ਾਰ ਕਿਸੇ ਨੇ 2000 ਕਿਸੇ ਨੇ 5000 ਸਾਰਿਆਂ ਨੇ ਵਾਅਦੇ ਕੀਤੇ ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ ਮੇਰੇ ਤੇ ਮੇਨਾਂ ਗੱਲ ਕਰਾ ਦਿਓ ਪੰਜਾਬ ਦੇ ਵਿੱਚ ਕੋਈ ਐਮਪੀ ਦਿਖਾ ਦਿਓ ਇੱਕ ਐਮਪੀ ਨੂੰ 5 ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਤੇ 5 ਸਾਲਾਂ ਦਾ 25 ਕਰੋੜ ਰੁਪਏ ਕਿਸੇ ਐਮਪੀ ਐ ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਈ ਮੈਨੂੰ ਇੱਕ ਐਮਪੀ ਦਿਖਾ ਦਿਓ ਉਹਨਾਂ ਦੇ ਵਿੱਚ ਇਹ ਆ ਕਿ ਇਹ ਖਾਣ ਵਾਲੇ ਕੋਈ ਜ਼ਿਆਦਾ ਹੋਣੇ ਆ ਤੇ ਲਾਉਣ ਵਾਲੇ ਘੱਟ ਹੋਣੇ ਪੁਆਇਆ ਕਿਸੇ ਵੀ ਨਹੀਂ ਆਂਦੀਗਾ ਮੈਂ ਕਹਿੰਦਾ ਕਿਤੇ ਲਾਉਂਗਾ ਅਗਰ ਤੂੰ ਜਿੱਤਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ ਹੀ ਮਾਤਾ ਚਿੰਤਪੁਨੀ ਦੇ ਮਤਸਾ ਕੇ ਦਰਬਾਰ ਤੇ ਡਿੱਗਿਆ ਮੈਂ ਕਸਮ ਖਾ ਕੇ ਕਹਿੰਨਾ ਦੂਜੇ ਦਿਨ ਨਮੋਲੇ ਨਾ ਦਾ ਨਾਮ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰ 'ਚ ਮਾਰਿਓ ਨਹੀਂ ਤੇ ਜ਼ਿੰਦਗੀ ਕਦੀ ਮੈਨੂੰ ਵੋਟ ਨਾ ਪਾਇਓ ਜੇ ਬੋਰਡ ਮੰਗਣਾ ਮੇਰੇ ਕਿਸਨ ਛੱਡਿਓ ਕਿਉਂਕਿ ਮੈਂ ਇੱਕ ਦਿਨ ਦੇ ਵਿੱਚ ਦੇਖੋ ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ ਹਾਂ 4 ਘੰਟੇ ਵਾਲਾ ਤਰੀਕਾ ਨਾਲ ਮੈਂ ਦਿਖਾ ਕੇ ਜਾਊਂਗਾ ਤੁਸੀਂ ਜਿਵੇਂ YouTube ਹੀਲਾ ਦੋਗੇ ਕਿੱਦਾਂ ਹੈ ਲੁਕ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਇਧਰ ਆਓ YouTube ਤੇ ਇੱਕ ਇੱਕ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ ਮੀਤੂ ਸ਼ਕਲਾਂ ਵਾਲੇ ਨੇ ਸਾਨੂੰ ਅਸੀਂ ਵੋਟ ਪਾਈ ਜਿਤਾਇਆ ਸੀ ਐਮਪੀ ਪਰ ਸਾਡਾ ਮੁੱਲ ਮੋੜਤਾ ਦੂਜੇ ਦਿਨ ਹੀ ਕਿ ਨਾ ਕਿ ਐਮਪੀ 5 ਸਾਲਾਂ ਦੇ ਵਿੱਚ ਮੋੜ ਸਕਦਾ ਵਾ ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ 4599 ਵੋਟਾਂ ਲੋਕਾਂ ਨੇ ਪਾਈਆਂ ਸੀ ਅੱਜ ਪੂਰੇ ਭਾਰਤ ਦੇਸ਼ ਪੂਰੇ ਇੰਡੀਆ ਦੇ ਵਿੱਚ ਇੱਕੋ ਰੌਲਾ ਸੀਗਾ ਕਿ 4599 ਵੋਟਾਂ ਪਈਆਂ 27 22 ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ ਔਰ ਮੈਂ ਵਾਦਾ ਕਰਦਾ ਦੂਜੇ ਦਿਨ ਕੀ ਕਰ ਲੂੰਗਾ ਮੈਂ